ਸਾਨੂੰ ਤਾਂ ਫੋਨ ਆਇਆ ਕਿ ਉਹਨੂੰ ਕਿੱਥੇ ਨੇ ਪਿੱਛੋਂ ਆ ਕੇ ਮਾਰਤਾ ਪ੍ਰਸ਼ਾਸਨ ਦੱਸੋ ਹੁਣ ਕੀ ਕਰ ਰਿਹਾ ਹੈ ਮੈਨੂੰ ਲੱਭ ਕੇ ਦੋ ਕਿਸ ਬੰਦੇ ਨੇ ਉਹਨੂੰ ਮਾਰਿਆ ਸਿਰਫ ਇੱਕ ਫੋਨ ਆਇਆ ਕਿ ਬੰਦਾ ਮਰ ਗਿਆ ਪੁਲਸ ਮੁਲਾਜ਼ਮ ਮਾਰਤਾ ਮੇਰਾ ਭਾਈ ਮਾਰਤਾ ਕਿਨੇ ਮਾਰਤਾ ਸ਼ਹਿਰ ਦੇ ਵਿੱਚ ਏਡੀ ਕੀ ਦੁਸ਼ਮਨੀ ਏਡੀ ਕੀ ਲੜਾਈ ਹੋਗੀ ਬੰਦੇ ਦੀ ਕਿ ਬੰਦਾ ਪਿੱਛੋਂ ਆ ਕੇ ਕੋਈ ਮਾਰ ਦੂਗਾ ਪੁਲਸ ਆਦਾ ਵੀ ਸੇਫ ਨਹੀਂ ਹੈਗਾ ਇੱਥੇ ਹੋਰ ਦੱਸੋ ਕੀ ਐ ਕਿੱਥੇ ਡਿਊਟੀ ਕਰਦੇ ਸੀ ਉਹ ਪਟਿਆਲੇ ਡਿਊਟੀ ਕਰਦੇ ਸੀਗੇ ਉਹ ਪ੍ਰੇਡ ਤੇ ਜਾਣਾ ਸੀ ਕੱਲ੍ਹ ਸ਼ਬਦ ਕੱਲ੍ਹ ਪ੍ਰੇਡ ਤੇ ਜਾਣਾ ਸੀ 26 ਜਨਵਰੀ ਦੀ ਡਿਊਟੀ ਸੀ ਉਹਦੀ ਛੋਟਾ ਜਿਹਾ ਬੱਚਾ ਉਹਦਾ ਵਾਈਫ ਤੁਹਾਨੂੰ ਤਾਂ ਹੁਣ ਫੋਨ ਆਇਆ ਅਸੀਂ ਤਾਂ ਬੈਠੇ ਸੀ ਅਸੀਂ ਤਾਂ ਨਾਲ ਦੀ ਨਾਲ ਪਾਪਾ ਤੇ ਮੰਮੀ ਨੂੰ ਲੈ ਕੇ ਸਿਵਲ ਹਸਪੀਟਲ ਆ ਗਏ ਤੁਸੀਂ ਕੀ ਮਾਕ ਕਰਦੇ ਹੁਣ ਜਿਹੜੇ ਅਰੂਪੀ ਨਹੀਂ ਉਹਨਾਂ ਦੇਖੋ ਅਰੂਪੀ ਪਹਿਲਾਂ ਪਤਾ ਲੱਗਣਗੇ ਤਾਂ ਹੀ ਕੁਝ ਕਰਾਂਗੇ ਨਾ ਅਰੂਪੀ ਤੁਸੀਂ ਲੱਭੋ ਤੁਸੀਂ ਪ੍ਰਸ਼ਾਸਨ ਨੂੰ ਕਹੋ ਕਿ ਪੁਲਿਸ ਮਲਾਜੋ ਮਾਰਤਾ ਐ ਡਾ 6 ਫੁੱਟ ਦਾ ਲੱਭੋ ਕਿਨੇ ਮਾਰਿਆ ਮੈਨੂੰ ਸੀਸੀਟੀਵੀ ਫੁਟੇਜ ਤੋਂ ਇੰਨਾ ਛੋਟਾ ਜਿਹਾ ਨਾਬਾ ਉਹਦੇ ਵਿੱਚ ਇੰਨੀ ਇੱਕ ਗੱਲ ਪਤਾ ਕਰਾ ਕੇ ਦਿਖਾ ਦਿਓ ਬਸ ਕਿਨੇ ਮਾਰਿਆ ਅਸੀਂ ਉਹਦੀ ਫੈਮਲੀ ਨੂੰ ਨਹੀਂ ਛੱਡਾਂਗੇ ਕਤਲ ਕਰ ਦਰਾਂਗੇ ਉਹਦਾ ਕੋ ਕਹਿਣ ਤੋਂ ਪੋਸਟਮਾਰਟਮ ਕੇ ਬਾਅਦ ਹੀ ਪਤਾ ਲੱਗੇਗਾ ਬਾਕੀ ਤੋਂ ਇਸਕੇ ਦੋ ਬੁੰਡੇ ਦਿਖ ਰਹੇ تھے ਛਾਤੀ ਤੇ ਦੋ ਚ ਦੋਨੇ ਕੱਪ ਚਾਕੂ ਸੇ ਵਾਰ ਕੀਤੇ ਗਏ ਅੱਛਾ ਬਾਕੀ ਤੋਂ ਪੋਸਟਮਾਰਟਮ ਮੇ ਪਤਾ ਲੱਗੇਗਾ ਕਿਨੇ ਵਾਰ ਕੀਤੀ ਹੈ ਚਾਕੂ ਕਿੱਡੇ ਦੋ ਦੋ ਹੋਲ ਦਿਖ ਰਹੇ ਹਨ ਦੋਨੋਂ ਸਾਈਡ ਨੂੰ ये नहीं हो तो पता लगेगा हाँ हमारे पास आए हैं ये अमनदीप सिंह नाम था इनका नवदीप सिंह नाम से एक भाई भी आया था जिसको भी सौर रुपए जस्तर पे चोट वगैरह आई है उस पर भी काफी वगैरह लगे उसके पांच से छह के राउंड लगे सीरियस वगैरह तो नहीं है बस पर्चा वगैरह हुआ है उसका ਕਲੋਨੀ ਪਟਿਆਲਾ ਵੀ ਇੱਕ ਕਨਸਟੇਬਲ ਅਮਨ ਨਾਮ ਦਾ ਲੜਕਾ ਹੈ ਜਿਹਨੂੰ ਪੋਸਟਿੰਗ ਹੋ ਰਹੀ ਹੈ ਸੀ ਬੋਲੀ ਅੱਜ ਮੈਂ ਇਸ ਦੇ ਨਾਮ ਦਾ ਕੋਲ ਕੋਈ ਲੋੜ ਨਹੀਂ ਇਹ ਜੋ ਹੁਣ ਤੱਕ ਸਮਝ ਆਇਆ ਹੈ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ ਬਾਕੀ ਵਾਲੇ ਦੋ ਅਸੀਂ ਤਫਸੀਲ ਨਾਲ ਇਹਨੂੰ ਹਲੇ ਪ੍ਰੀਲੀਮਿਨਰੀ ਇਨਕੁਆਇਰੀ ਕਰ ਰਹੇ ਹਾਂ ਜਿਸ ਤਰ੍ਹਾਂ ਵੀ ਸਾਨੂੰ ਸਾਰੀ ਗੱਲ ਸਮਝ ਆਊਗੀ ਉਸ ਤਰ੍ਹਾਂ ਅਸੀਂ ਫਿਰ ਤੁਹਾਨੂੰ ਕਨਵੇ ਕਰਾਂਗੇ ਹਲੇ ਸਿਰਫ ਇੰਨੇ ਜੀ ਪਤਾ ਲੱਗਿਆ ਵੀ ਇੱਕ ਪੰਜਾਬ ਪੁਲਿਸ ਦਾ ਇੱਕ ਅਫਸਰ ਸੀਗਾ ਕਾਂਸਟੇਬਲ ਉਹ ਦੀ ਡੈਥ ਹੋਈ ਹੈ ਲੱਗਿਆ ਪਤਾ ਜੀ ਡਿਊਟੀ ਕਿੱਥੇ ਕਰ ਰਿਹਾ ਸੀ ਜਮਾ ਦਾ ਅਫਸਰ ਕਲੋਨੀ ਚ ਦਿੱਸਿਆ ਜਾ ਰਿਹਾ ਪਰ ਹਲੇ ਰਿਕਾਰਡ ਚੈੱਕ ਕਰਨਾ ਬਾਕੀ ਹੈ ਇਹਦੇ ਭਰਾ ਦੀਆਂ ਬਿਮਾਰੀਆਂ ਨੇ ਛੱਡਾਂ ਉਹਦੇ ਵੀ ਕਾਫੀ ਮੈਂ ਜਸਟ ਨਹੀਂ ਆਈ ਹਾਂ ਇੱਕ ਵਾਰ ਅਸੀਂ ਸਾਰਾ ਕੁਝ ਦੇਖ ਲੀਏ ਜਿਵੇਂ ਇਨਫਾਰਮੇਸ਼ਨ ਮੈਨੂੰ ਆਈ ਹੈ ਮੈਂ ਨਾਲ ਦੇ ਇਮੀਡੀਏਟਲੀ ਉਹਦੇ ਪਹੁੰਚ ਗਏ ਸਤਲਕਾ ਦੇ ਨਾਲ ਕੀਤਾ ਗਿਆ ਤੁਹਾਨੂੰ ਮੈਂ ਉਹੀ ਦੱਸ ਰਿਹਾ ਵੀ ਇੱਕ ਵਾਰ ਮੈਨੂੰ